L N J P ਹਸਪਤਾਲ ਦੇਸ਼ ਦੇ ਵਜ਼ੀਰ ਆਜ਼ਮ ਨਰਿੰਦਰ ਮੋਦੀ ਪਹੁੰਚ ਚੁੱਕੇ ਨੇ। ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਵਿਦੇਸ਼ ਦੌਰੇ ਤੋਂ ਬਾਅਦ L N J P ਹਸਪਤਾਲ ਦੇ ਵਿੱਚ ਦੇਸ਼ ਦੇ ਪੀਐਮ ਪੀੜਤ ਲੋਕਾਂ ਦਾ ਹਾਲ ਜਾਣਨ ਵਾਸਤੇ ਪਹੁੰਚੇ, ਜਿੱਥੇ ਕਿ ਬੰਬ ਧਮਾਕੇ ਦਾ ਸ਼ਿਕਾਰ ਹੋਏ ਇਹ ਲੋਕ ਹਸਪਤਾਲ ਵਿੱਚ ਜ਼ਿੰਦਗੀ ਦੀ ਜੰਗ ਲੜ ਰਹੇ ਨੇ। ਦਰਅਸਲ ਇਹ ਜ਼ਿੰਦਗੀ ਦੀ ਜੰਗ ਜਿੱਤਣ ਵਾਸਤੇ ਲੋਕ ਹਸਪਤਾਲ ਦੇ ਵਿੱਚ ਭਰਤੀ ਨੇ, ਕਿੰਨਾਂ ਦੇ ਬਹੁਤ ਡੂੰਘੇ ਜਿਹੜੇ ਫੱਟ ਲੱਗੇ ਹੋਏ ਨੇ। ਦੇਸ਼ ਦੇ ਪ੍ਰਧਾਨ ਮੰਤਰੀ L N J P ਹਸਪਤਾਲ ਦਿੱਲੀ ਪਹੁੰਚੇ, ਜਿਨ੍ਹਾਂ ਦੀਆਂ ਐਕਸਕਲੂਸਿਵ ਤਸਵੀਰਾਂ ਆਈਆਂ ਨੇ। ਪਹਿਲੀ ਅਤੇ ਦੂਜੀ ਤਸਵੀਰ ਬਿਆਨ ਕਰਦੀ ਹੈ ਕਿ ਪ੍ਰਧਾਨ ਮੰਤਰੀ ਬਿਨਾਂ ਕਿਸੇ ਦੇਰੀ ਤੋਂ ਜਦੋਂ ਲੈਂਡ ਇੰਡੀਆ ਆਉਂਦੇ ਨੇ ਤਾਂ ਉਹਨਾਂ ਕੱਪੜਿਆਂ ਦੇ ਵਿੱਚ ਹੀ, ਉਸੇ ਡਰੈਸਅਪ ਦੇ ਵਿੱਚ ਹੀ ਸਿੱਧਾ ਉਹਨਾਂ ਨੇ ਰੁੱਖ ਪੀਐਮਓ ਦਾ ਨਹੀਂ ਕੀਤਾ, ਬਲਕਿ L N J P ਹਸਪਤਾਲ ਦਾ ਕੀਤਾ ਹੈ। ਇਸ ਤੋਂ ਵੱਡੀ ਇੰਪੋਰਟੈਂਟ ਗੱਲ ਕੀ ਹੋ ਸਕਦੀ ਹੈ ਕਿ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇੰਨੀ ਜ਼ਿਆਦਾ ਫਿਕਰ ਆਵਾਮ ਦੀ ਹੋਏ ਕਿ ਉਹ ਸਿੱਧਾ ਹਸਪਤਾਲ ਪਹੁੰਚ ਰਹੇ ਹੋਣ ਬਿਨਾਂ ਕਿਸੇ ਦੇਰੀ ਤੋਂ। ਹਾਲਾਂਕਿ ਉਹ ਪੀਐਮਓ, ਪ੍ਰਾਈਮ ਮਿਨਿਸਟਰ ਆਫਿਸ ਵੀ ਰੁਕ ਸਕਦੇ ਸੀ ਜਾਂ ਪੀਐਮ ਰੈਜ਼ੀਡੈਂਸ ਤੇ ਵੀ ਪਹਿਲਾਂ ਜਾ ਸਕਦੇ ਸੀ। ਪਹਿਲੀ ਅਤੇ ਦੂਜੀ ਤਸਵੀਰ ਬਿਆਨ ਕਰਦੀ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਿੱਥੇ ਸਖਤ ਸੁਨੇਹਾ ਭੂਟਾਨ ਦੀ ਧਰਤੀ ਤੋਂ ਦਿੱਤਾ, ਉੱਥੇ ਹੀ ਇਹ ਬਿਆਨ ਜਿਹੜੇ ਨੇ ਇਹ ਕੋਈ ਬਿਆਨ ਛੋਟੇ ਨਹੀਂ ਹਨ। ਹਾਲਾਂਕਿ ਹਲਚਲ ਜਿਹੜੀ ਹੈ ਉਹ ਅੰਦਰ ਖਾਤੇ ਬਹੁਤ ਵੱਡੇ ਪੱਧਰ ਤੇ ਹੈ ਕਿ ਆਖਰ ਲੈਪਸ ਕਿੱਥੇ ਹੋਇਆ ਹੈ। ਜਿਸ ਤਰੀਕੇ ਨਾਲ ਉਨੱਤੀ ਸੌ ਕਿਲੋ ਅਮੋਨੀਅਮ ਨਾਈਟ੍ਰੇਟ ਜਿਹੜਾ ਉਹ ਤਿੰਨ ਟਨ ਦੇ ਨੇੜੇ ਤੇੜੇ, ਕੋਈ ਤਿੰਨ ਕਿਲੋ ਨਹੀਂ, ਉਨੱਤੀ ਸੌ ਕਿਲੋ ਜਿਹੜੀ ਕੁਆਂਟੀਟੀ ਕੋਈ ਛੋਟੀ ਨਹੀਂ ਹੁੰਦੀ। ਉਸ ਤੋਂ ਬਾਅਦ ਇਹਨਾਂ ਲੋਕਾਂ ਦੇ ਵੱਲੋਂ ਵੱਡੇ ਬਲਾਸਟ ਨੂੰ ਅੰਜਾਮ ਦੇਣਾ ਤੇ ਫਿਰ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦੇਣਾ ਆਖਰ ਕਿਸ ਗੱਲ ਵੱਲ ਸਿੱਧਾ ਸੰਕੇਤ ਕਰਦਾ ਹੈ। ਭੂਟਾਨ ਦੌਰੇ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਜਦੋਂ ਭਾਰਤ ਆਏ, ਦਿੱਲੀ ਉਹਨਾਂ ਨੇ ਲੈਂਡ ਕੀਤਾ ਤੇ ਨਾਲ ਹੀ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਤੁਰੰਤ ਪ੍ਰਭਾਵ ਨਾਲ ਉਹਨਾਂ ਨੇ L N J P ਹਸਪਤਾਲ ਵੱਲ ਗੱਡੀਆਂ ਦਾ ਕਾਫਲਾ ਪਾਇਆ। ਤਾਂ ਦਿੱਲੀ ਤੋਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜ਼ਖਮੀਆਂ ਦਾ ਹਾਲ ਚਾਲ ਜੋ ਹੈ ਉਹ ਜਾਣਿਆ ਗਿਆ ਹੈ। L N J P ਹਸਪਤਾਲ ਤੋਂ ਦੇਸ਼ ਦੇ ਪੀਐਮ ਨਰਿੰਦਰ ਮੋਦੀ ਪਹੁੰਚੇ ਨੇ, ਜਿੱਥੇ ਦਿੱਲੀ ਬੰਬ ਧਮਾਕੇ ਦੇ ਜਿਹੜੇ ਪੀੜਤ ਨੇ ਉਹਨਾਂ ਦਾ ਹਾਲ ਚਾਲ ਜਾਣਿਆ ਗਿਆ। ਇਸ ਮੌਕੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਚਿਹਰੇ ਤੋਂ ਉਹ ਦਰਦ ਜਿਹੜਾ ਉਹ ਸਮਝਿਆ ਜਾ ਸਕਦਾ ਹੈ ਕਿ ਜਦੋਂ ਕੋਈ ਦੇਸ਼ ਦੇ ਵਿੱਚ ਅਜਿਹੀ ਟ੍ਰੈਜਡੀ ਹੁੰਦੀ ਹੈ, ਘਟਨਾ ਹੁੰਦੀ ਹੈ, ਉਸ ਤੋਂ ਬਾਅਦ ਉਹ ਜ਼ਖਮੀਆਂ ਦਾ ਹਾਲ ਜਾਣਨ ਦੀ, ਇਕੱਲਾ ਹਾਲ ਨਹੀਂ ਮੁੱਖ ਹੁੰਦਾ, ਇਹ ਜ਼ਖਮੀਆਂ ਦਾ ਦਰਦ ਸਮਝਣ ਦੀ ਜਿਹੜੀ ਆ ਕੋਸ਼ਿਸ਼ ਹੈ ਉਹ ਦੇਸ਼ ਦੇ ਵਜ਼ੀਰ ਆਜ਼ਮ ਨੇ ਕੀਤੀ ਹੈ। ਤਾਂ ਦੱਸਣਾ ਬੜਾ ਜ਼ਰੂਰੀ ਰਹੇਗਾ ਕਿ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹੈ ਜਿਹੜੀ ਇਹ ਤਸਵੀਰਾਂ ਦੇ ਰੂਪ 'ਚ L N J P ਹਸਪੀਟਲ ਤੋਂ ਆ ਰਹੀ ਹੈ, ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਦਿੱਲੀ ਬਲਾਸਟ ਤੋਂ ਬਾਅਦ ਪੀੜਤ ਲੋਕਾਂ ਦਾ ਜਿਹੜਾ ਹਸਪਤਾਲ ਦੇ ਵਿੱਚ L N J P ਹਸਪਤਾਲ 'ਚ ਹਾਲ ਜਾਣਨ ਦੇ ਲਈ ਪਹੁੰਚੇ ਨੇ। ਇੱਕ ਨਹੀਂ ਕਈ ਤਸਵੀਰਾਂ ਆਈਆਂ ਨੇ।
ਬਾਕਾਇਦਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਗੱਲ ਦਾ ਜ਼ਿਕਰ ਉਹਨਾਂ ਪੀੜਤਾਂ ਨਾਲ ਕਰ ਰਹੇ ਨੇ, ਉਹਨਾਂ ਦੀ ਜ਼ੁਬਾਨੀ ਸੁਣ ਰਹੇ ਨੇ ਕਿ ਉਹਨਾਂ ਨੇ ਕੀ ਮਹਿਸੂਸ ਕੀਤਾ। ਤਾਂ ਫਿਰ ਉਹ ਗਾਥਾ ਲੋਕ ਸੁਣਾਉਂਦੇ ਦਿਖਾਈ ਦੇ ਰਹੇ ਨੇ, ਜਿਸ ਤਰੀਕੇ ਦੇ ਨਾਲ ਬਾਡੀ ਗੈਸਚਰ ਸਮਝਣ ਦੀ ਕੋਸ਼ਿਸ਼ ਕੀਤੀ। ਬਕਾਇਦਾ L N J P hospital ਤੋਂ ਸੀਨੀਅਰ ਜਿਹੜੇ ਹੈ ਉਹ ਡਾਕਟਰ ਨੇ ਜਿਹੜੇ ਹੈ ਉਹ ਵੀ ਇਸ ਮੌਕੇ ਤੇ ਦਿਖਾਈ ਦੇ ਰਹੇ ਨੇ, ਤੇ ਨਾਲ ਗ੍ਰਹਿ ਮੰਤਰਾਲੇ ਦੀ ਜਿਹੜੀ ਟੀਮ ਹੈ ਉਹ ਬਿਲਕੁਲ ਦੇਸ਼ ਦੇ ਪੀਐਮ ਨਰਿੰਦਰ ਮੋਦੀ ਦੇ ਨਾਲ ਦਿਖਾਈ ਦੇ ਰਹੀ ਹੈ, ਜਿਹੜੀ ਕਿ ਡਾਕਟਰਸ ਦੀ ਟੀਮ ਹੈ ਜਿਹੜੀ ਗ੍ਰਹਿ ਵਿਭਾਗ ਤੋਂ ਹੈ। ਤਾਂ ਇਕੱਲੇ L N J P hospital ਨਹੀਂ ਬਲਕਿ ਗ੍ਰਹਿ ਵਿਭਾਗ ਦੇ ਡਾਕਟਰਸ ਦੇ ਤਮਾਮ ਦਿੱਲੀ ਪੁਲਿਸ ਦੇ ਕਮਿਸ਼ਨਰਸ ਇਸ ਤਸਵੀਰ ਵਿੱਚ ਦੇਖੇ ਜਾ ਸਕਦੇ ਆ। ਤਾਂ ਨਾਲ ਹੋਰ ਬਹੁਤ ਵੱਡੀਆਂ ਇੰਪੋਰਟੈਂਟ ਚੀਜ਼ਾਂ ਨੇ ਕਿ ਕਿਸ ਤਰੀਕੇ ਨਾਲ ਇਨਵੈਸਟੀਗੇਸ਼ਨ ਦਿੱਲੀ ਦੀ ਪੁਲਿਸ ਨੇ ਸੌਂਪੀ, ਪਰ ਇੱਕ ਬਹੁਤ ਵੱਡਾ ਚੈਲੰਜ ਹੈ ਜਿਹੜਾ ਉਹ ਸੁਰੱਖਿਆ ਏਜੰਸੀਜ਼ ਦੇ ਸਾਹਮਣੇ ਹੈ ਕਿ ਕਿਸ ਕਦਰ ਇਹ ਵੱਡਾ ਬਲਾਸਟ ਹੋਇਆ। ਉਸ ਤੋਂ ਬਾਅਦ ਪੂਰੀ ਦਿੱਲੀ ਨਹੀਂ ਬਲਕਿ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ। ਦਿੱਲੀ ਬਲਾਸਟ ਦੀ ਗੱਲ ਕਰੀਏ ਤਾਂ ਛੱਬੀ ਗਿਆਰਾਂ ਵਰਗਾ ਇਹ ਹਮਲੇ ਦੀ ਜਿਹੜੀ ਹੈ ਸਾਜ਼ਿਸ਼ ਸੀ। ਟਾਰਗੇਟ ਤੇ ਤਿੰਨ ਸ਼ਹਿਰਾਂ ਦਾ ਵੀ ਜ਼ਿਕਰ ਹੋਇਆ, ਤਾਂ ਨਾਲ ਇਨਵੈਸਟੀਗੇਸ਼ਨ ਜਾਰੀ ਹੈ। ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਜਦੋਂ ਭੂਟਾਨ ਤੋਂ ਵਾਪਸ ਆਏ ਤਾਂ ਇਮੀਡੀਏਟਲੀ ਹਸਪਤਾਲ ਦੇ ਵਿੱਚ ਜਿਹੜੇ ਆ ਉਹ ਪਹੁੰਚੇ ਨੇ। ਤਾਂ ਦਿੱਲੀ ਬਲਾਸਟ ਤੋਂ ਬਾਅਦ ਪੀੜਤ ਲੋਕਾਂ ਦਾ ਹਾਲ ਜਾਣਨ ਵਾਸਤੇ ਦੇਸ਼ ਦੇ ਪੀਐਮ ਆਏ। ਤਾਂ ਪੀਐਮ ਮੋਦੀ ਭੂਟਾਨ ਦੌਰੇ ਤੋਂ ਜਦੋਂ ਵਾਪਸ ਆਏ ਤਾਂ ਸਿੱਧਾ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਲੋਕਾਂ ਦਾ ਹਾਲ ਜਾਣਿਆ ਜਾਵੇ ਜਿਹੜੇ ਲੋਕ ਇਸ ਬੰਬ ਧਮਾਕੇ ਦੇ ਵਿੱਚ ਜ਼ਖਮੀ ਹੋਏ ਨੇ। ਤਾਂ ਨਾਲ ਹੀ ਇਸ ਗੱਲ ਦਾ ਜ਼ਿਕਰ ਹੋਇਆ ਕਿ ਭੂਟਾਨ ਦੀ ਧਰਤੀ ਤੋਂ ਇੱਕ ਸਖਤ ਸੁਨੇਹਾ ਦੇਸ਼ ਦੇ ਪੀਐਮ ਨਰਿੰਦਰ ਮੋਦੀ ਨੇ ਦਿੱਤਾ ਸੀ। ਤਾਂ ਘਟਨਾ ਵਾਲੀ ਥਾਂ ਤੋਂ ਜਿੱਥੇ ਚਾਲੀ ਸੈਂਪਲ ਜਿਹੜੇ ਆ ਉਹ ਕਲੈਕਟ ਕੀਤੇ ਗਏ, ਇੱਕ ਦੇ ਵਿੱਚ ਜਿਹੜਾ ਅਮੋਨੀਅਮ ਨਾਈਟ੍ਰੇਟ ਦੀ ਸੰਭਾਵਨਾ ਉਹ ਜ਼ਿਆਦਾ ਲੱਗੀ। ਚਾਲੀ ਸੈਂਪਲਿੰਗ ਜਿਹੜੀ ਐਫ ਐਸ ਐਲ ਦੀ ਟੀਮ ਨੇ ਕੀਤੀ, ਸ਼ੁਰੂਆਤੀ ਜਾਂਚ ਵਿੱਚ ਪਤਾ ਲੱਗਿਆ ਸੀ ਕਿ ਸੈਂਪਲ ਅਮੋਨੀਅਮ ਨਾਈਟ੍ਰੇਟ ਹੋਣ ਦੀ ਸੰਭਾਵਨਾ ਹੈ। ਬਲਾਸਟ ਤੋਂ ਪਹਿਲਾਂ ਟੈਰਰ ਮੋਡਿਊਲ ਦੇ ਖਿਲਾਫ ਜਿਹੜੀ ਕਾਰਵਾਈ ਹੋਈ ਹੈ ਉਨੱਤੀ ਸੌ ਕੇਜੀ ਯਾਨੀ ਕਿ ਤਿੰਨ ਟਨ, ਕੋਈ ਛੋਟੀ ਕੁਆਂਟੀਟੀ ਨਹੀਂ ਹੈ। ਉੱਥੇ ਵੀ ਅਮੋਨੀਅਮ ਨਾਈਟ੍ਰੋ ਨਾਈਟ੍ਰੇਟ ਅਤੇ ਪੋਟਾਸ਼ੀਅਮ ਕਲੋਰੇਟ ਮਿਲਿਆ ਸੀ, ਸਲਫਰ ਵੀ ਉਸ ਵਿੱਚ ਸ਼ਾਮਲ ਸੀ। ਤਾਂ ਵਿਸਫੋਟ ਦਾ ਅਸੀਂ ਜ਼ਿਕਰ ਕੀਤਾ, ਕਿੱਡਾ ਵੱਡਾ ਬਲਾਸਟ ਸੀ। ਆਈ ਟਵੰਟੀ ਚਿੱਟੇ ਰੰਗ ਦੀ ਗੱਡੀ ਸੀ ਜਿਹੜੀ ਫਰੀਦਾਬਾਦ ਦੇ ਨੇੜਲੇ ਇਲਾਕਿਆਂ ਵਿੱਚ ਘੁੰਮਦੀ ਦੇਖੀ ਗਈ। ਰਾਇਲ ਕਾਰ ਜ਼ੋਨ ਨੇ ਇਹ ਗੱਡੀ ਵੇਚੀ ਸੀ। ਸ਼ੋਰੂਮ ਦੇ ਮਾਲਕ ਨੂੰ ਕਸਟਡੀ ਦੇ ਵਿੱਚ ਲਿਆ ਗਿਆ ਕਿ ਦੱਸ ਭਾਈ ਕਿਹਨੂੰ ਗੱਡੀ ਤੂੰ ਵੇਚੀ ਹੈ, ਕੀ ਗੱਲਬਾਤ ਹੈ, ਕਿੰਨੇ ਦੀ ਵੇਚੀ ਸੀ, ਕਦੋਂ ਵੇਚੀ ਸੀ, ਕੀ ਕੁਝ ਫਾਰਮੈਲਿਟੀਜ਼ ਹੋਈਆਂ। ਤਾਂ ਇਹ ਦੱਸਣਾ ਬੜਾ ਜ਼ਰੂਰੀ ਹੈ ਕਿ ਦਿੱਲੀ ਬੰਬ ਧਮਾਕੇ ਦੇ ਵਿੱਚ ਵਰਤੀ ਗਈ ਆਈ ਟਵੰਟੀ ਡਾਕਟਰ ਉਮਰ ਜਿਹੜਾ ਚਲਾ ਰਿਹਾ ਸੀ, ਐਸ ਪਰ ਇਨਫੋਰਮੇਸ਼ਨ ਜੋ ਸੋਰਸਿਸ ਜਾਣਕਾਰੀ ਦੇ ਰਹੇ ਨੇ।